ਬੀਬੀ, ਤੈਨੂੰ ਮੈਥ ਬਹੁਤ ਜ਼ਿਆਦਾ ਆਉਂਦਾ ਸੀਗਾ?
ਹਾਂ, ਬਹੁਤ ਹੁਸ਼ਿਆਰ ਸੀ ਮੈਂ ਮੈਥ 'ਚ ਤਾਂ। ਫਿਰ ਪੋਸਟ ਆਫਿਸ ਵੀ ਰਿਹਾ ਮੇਰੇ ਕੋਲ।
ਅੱਛਾ।
ਵੀ ਬ੍ਰਾਂਚ।
ਹਾਂ।
ਪੋਸਟ ਆਫਿਸ ਦੀ।
ਅੱਛਾ, BPM ਸੀ ਤੂੰ?
BPM ਸੀ, ਹਿਸਾਬ ਬਹੁਤ ਮੇਰਾ ਕਲੀਅਰ ਸੀ।
ਹਾਂ, ਸਾਡੇ ਵੇਰੀ ਤਾਂ ਬੀਬੀ ਟੇਬਲ, ਅਸੀਂ ਤਾਂ ਟੇਬਲ ਕਹਿ ਦਿੰਦੇ ਹਾਂ ਹੁਣ। ਵੀ ਪਹਾੜੇ, ਚੱਲ ਮੈਂ ਤਾਂ ਪਹਾੜੀ ਪੰਜਾਬੀ 'ਚ ਹੀ ਆਉਂਦੇ ਸੀਗੇ ਮੈਨੂੰ ਤਾਂ। ਤੇ ਹੁਣ ਤਾਂ ਬੱਚੇ ਟੇਬਲ ਇੰਗਲਿਸ਼ 'ਚ ਬੋਲਦੇ ਨੇਗੇ। ਤੈਨੂੰ ਮੈਂ ਆਹ ਟੇਬਲ ਕਿਹੜੇ ਕਿਹੜੇ ਆਉਂਦੇ ਹੈਗੇ?
ਮੈਨੂੰ ਤਾਂ 20 ਤੱਕ ਆਉਂਦੇ ਆ, ਫਿਰ ਗਾਹਾਂ ਸਵਾਇਆ, ਡੇਢਾ, ਢਾਈ ਦੇ ਵੀ ਆਉਂਦੇ ਆ।
ਅੱਛਾ, ਉਹ ਤਾਂ ਸਾਨੂੰ ਵੀ ਨਹੀਂ ਆਉਂਦੇ। ਉਹ ਸੁਣਾਈਂ ਮੈਨੂੰ ਫਿਰ।
ਸੁਣਾਵਾਂ?
ਹਾਂ।
ਤੈਨੂੰ ਲੱਗੂਗਾ ਠੀਕ ਹੈ ਕਿ ਗਲਤ ਹੈ।
ਕਿਹੜਾ ਸੁਣਾਵੇਂਗੀ? ਚੱਲ ਬਸ, ਜਿਹੜੇ ਆਹ ਦੇਖਣਗੇ ਵੀਡੀਓ, ਉਹਨਾਂ ਨੂੰ ਪਤਾ ਲੱਗ ਜੂਗਾ।
ਚੱਲ ਸਵਾਏ ਦਾ ਸੁਣ ਪਹਿਲਾਂ।
ਚੰਗਾ।
ਇੱਕ ਸਵਾਇਆ ਸਵਾਇਆ, ਦੋ ਸਵਾਏ ਢਾਈ, ਤਿੰਨ ਸਵਾਇਆ 3.75, ਚਾਰ ਸਵਾਇਆ 5, ਪੰਜ ਸਵਾਇਆ 6.25, ਛੇ ਸਵਾਇਆ 7.5, ਸੱਤ ਸਵਾਇਆ 8.75, ਅੱਠ ਸਵਾਇਆ 10, ਨੌ ਸਵਾਇਆ 11.5, 10 ਸਵਾਇਆ 12.5।
ਅੱਛਾ, 10 ਤੱਕ ਹੋ ਗਿਆ ਨਾ ਇਹ?
ਬਈ ਇੱਕ ਅੱਗੇ ਰੁਪਈਏ 'ਚ ਚਾਰ ਹਿੱਸੇ ਹੁੰਦੇ, ਚਾਰ ਚੁਆਨੀਆਂ ਹੁੰਦੀਆਂ। ਇਹ ਸਵਾ 1 ਰੁਪਈਆ ਤੇ 4 ਆਨੇ ਦਾ ਹੈ।
ਅੱਛਾ।
ਚੌਥੇ ਹਿੱਸੇ ਦਾ।
ਤੇ ਹੁਣ ਹੋਰ ਕਿਹੜਾ ਆਉਂਦਾ?
ਡੇਢੇ ਦਾ।
ਡੇਢ ਦਾ।
1 ਰੁਪਈਆ ਤੇ ਅੱਧਾ ਰੁਪਈਆ।
ਅੱਛਾ, ਉਹ ਵੀ ਸੁਣਾ ਦੇ।
ਇੱਕ ਡੇਢਾ ਡੇਢਾ, ਦੋ ਡੇਢੇ ਤਿੰਨ, ਤਿੰਨ ਡੂਢਾ 4.5, ਚਾਰ ਡੂਢਾ 6, ਪੰਜ ਡੂਢਾ 7.5, ਛੇ ਡੂਢਾ 9, ਸੱਤ ਡੂਢਾ 10.5, ਅੱਠ ਡੂਢਾ 12, ਨੌ ਡੂਢਾ 11.5, ਨੌ ਡੂਢਾ 13.5, 10 ਡੂਢਾ 15।
ਅੱਛਾ, ਇਹ ਡੇਢ ਦਾ ਹੋ ਗਿਆ।
ਹਾਂ।
ਹੁਣ ਹੋਰ ਕਿਹੜਾ ਆਉਂਦਾ, ਢਾਈ ਦਾ?
ਢਾਈ, ਢਾਇਆ, ਦੋ ਤੇ ਅੱਧਾ।
ਅੱਛਾ।
ਇੱਕ ਢਾਇਆ ਢਾਇਆ, ਦੋ ਢਾਏ ਪੰਜ, ਤਿੰਨ ਢਾਇਆ 7.5, ਚਾਰ ਢਾਇਆ 10, ਪੰਜ ਢਾਇਆ 12.5, ਛੇ ਢਾਇਆ 15, ਸੱਤ ਢਾਇਆ 17.5, ਅੱਠ ਢਾਇਆ 20, ਨੌ ਢਾਇਆ 22.5, 10 ਢਾਇਆ 25।
ਅੱਛਾ ਬੀਬੀ, ਇਹ ਤਾਂ ਬਾਹਲੇ ਔਖੇ ਨੇਗੇ।
ਹਾਂ।
ਤੈਨੂੰ ਹਲੇ ਵੀ ਯਾਦ ਨੇ?
ਹਿਸਾਬ ਤਾਂ ਹੀ ਆਉਂਦਾ ਸੀਗਾ।
ਅੱਛਾ।
ਹਾਂ, 19 ਦਾ ਸੁਣ ਲੈ।
ਅੱਛਾ, ਸੁਣਾ ਦੇ ਫਿਰ।
18, 20 ਤੱਕ ਆਉਂਦੇ ਆ। 20 ਦਾ ਤਾਂ ਸੌਖਾ ਹੀ ਆਉਂਦਾ, ਤੁਹਾਨੂੰ ਵੀ ਆਉਂਦਾ ਹੋਊ। ਆਉਂਦਾ?
ਹਾਂ, 20 ਦਾ ਤਾਂ ਆਉਂਦਾ ਹੈਗਾ।
ਸੌਖਾ ਹੀ ਆ, ਹਾਂ। ਹੁਣ ਸ਼ਾਇਦ ਜੇ ਭੁੱਲ ਗਈ ਹੋਵਾਂ ਤਾਂ ਕੀ ਕਹਿਣਾ, ਕਹਿ।
ਚੱਲ ਕੋਈ ਨਹੀਂ, ਆਹ ਬਾਹਲੇ ਔਖੇ ਨੇਗੇ ਜਿਹੜੇ ਤੂੰ ਸੁਣਾ ਤੇ।
ਕੀ ਆ ਵੀ ਪ੍ਰੈਕਟਿਸ ਕਰਦੇ ਰਹੇ ਹਾਂ ਬਈ।
ਹਾਂ, ਵੀ ਹਿਸਾਬ ਕਿਤਾਬ ਵੀ ਜਦੋਂ ਤੂੰ ਆਹ ਤੇਰੇ ਕੋਲ ਡਾਕਖਾਨਾ ਸੀ, ਉਦੋਂ ਵੀ ਤੂੰ ਪੂਰਾ ਹਿਸਾਬ ਕਿਤਾਬ ਤੈਨੂੰ
ਬਹੁਤ ਆਉਂਦਾ ਸੀ, ਹੁਣ ਤਾਂ ਕਦੇ ਕਿਹੜਾ।
ਆਹ ਕੈਲਕੂਲੇਟਰ ਨਾਲ ਨਹੀਂ ਤੈਨੂੰ ਤਾਂ ਊਂ ਜਿਹੜੀਆਂ ਮਲਟੀਪਲਾਈ ਆ ਤੈਨੂੰ।
ਅਗਲਾ ਜੇ ਕੋਈ ਅਗਲਾ ਕਹਿੰਦਾ ਬਈ ਲੈ ਮਾਤਾ ਬਈ ਜਾਂ ਭੈਣ ਜੀ, ਉਦੋਂ ਜਦੋਂ ਪੋਸਟ ਆਫਿਸ ਸੀ ਮੇਰੇ ਕੋਲੇ, ਉਦੋਂ ਕਹਿ ਦਿੰਦੇ ਲੈ ਕੈਲਕੂਲੇਟਰ ਬਈ ਆਹ ਹਿਸਾਬ ਇੰਨਾ ਕਰਨਾ। ਮੈਂ ਕਹਿ ਦਿੰਦੀ ਤੂੰ ਉਂਗਲਾਂ ਜਿਹੀਆਂ ਮਾਰਦਾ ਰਹੇਂਗਾ, ਮੈਥੋਂ ਊਂ ਪੁੱਛ ਲੈ ਜਿਹੜਾ ਪੁੱਛਣਾ ਤੂੰ, ਮੈਂ ਹਿਸਾਬ ਆਪੇ ਹੀ ਦੱਸ ਦੂੰ।
ਅੱਛਾ।
ਉਹ ਦੇਖਦੇ ਜੇ ਰਹਿੰਦੇ, ਮੈਂ ਆਪਦਾ ਹਿਸਾਬ ਲਾ ਕੇ ਉਹਨਾਂ ਨੂੰ ਦੱਸ ਦਿੰਦੀ ਸੀ।
ਅੱਛਾ।
ਬਹੁਤ ਤੇਜ਼ ਸੀ ਹਿਸਾਬ ਕਿਤਾਬ।
ਹਾਂ। ਤੇ ਹੋਰ ਕੋਈ ਗੱਲ ਆ?